ਆਮ ਆਦਮੀ ਪਾਰਟੀ, ਇੰਜੀਨੀਅਰ ਬਲਵਿੰਦਰ ਸਿੰਘ ਜੀ ਗਿਆਸਪੁਰਾ, ਸਰਦਾਰ ਗੁਰਪ੍ਰੀਤ ਸਿੰਘ ਜੀ ਜੀਪੀ, ਆਮ ਆਦਮੀ ਪਾਰਟੀ ਜਿੰਦਾਬਾਦ। ਗਿਆਸਪੁਰਾ ਸਾਹਿਬ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ ਜਿੰਦਾਬਾਦ।
ਚੋਣ ਮੁਹਿੰਮ ਕਰ ਰਹੇ ਹੋ, ਵਿਧਾਨ ਸਭਾ ਹਲਕਾ ਪੈਲ ਦੇ ਵਿੱਚ ਗਿਆਸਪੁਰਾ ਸਾਹਿਬ ਵੀ ਤੁਹਾਡੇ ਨਾਲ ਨੇ। ਅੱਜ ਤੁਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਹੋ, ਕਿੱਦਾਂ ਦਾ ਤੁਹਾਨੂੰ ਹੁੰਗਾਰਾ ਮਿਲ ਰਿਹਾ?
ਸਭ ਤੋਂ ਪਹਿਲਾਂ ਮੈਂ ਬਹੁਤ ਹੀ ਮਿਹਨਤੀ, ਬਹੁਤ ਹੀ ਇਮਾਨਦਾਰ ਮਨਵਿੰਦਰ ਸਿੰਘ ਜੀ, ਸਾਡੇ ਐਮ ਐਲ ਏ ਪੈਲ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਅੱਜ ਮੈਂ ਬਾਰ੍ਹਵਾਂ ਪ੍ਰੋਗਰਾਮ ਹੈ ਜਿਹੜਾ ਆਪਾਂ ਅਟੈਂਡ ਕਰ ਰਹੇ ਹਾਂ ਅਤੇ ਬਹੁਤ ਵਧੀਆ ਰਿਸਪੌਂਸ ਸਾਰੇ ਪਿੰਡਾਂ 'ਚ ਮਿਲਿਆ, ਕਿਉਂਕਿ ਦੋ ਸਾਲ ਤੋਂ ਜਿਹੜੇ ਐਮ ਐਲ ਏ ਸਾਹਿਬ ਇੱਥੇ ਕੰਮ ਕਰ ਰਹੇ ਹੈ। ਇੱਥੇ ਪੈਲ 'ਚ ਰੋਡਾਂ ਦੀ ਬਹੁਤ ਮਾੜੀ ਹਾਲਤ ਸੀ, ਸੜਕਾਂ ਦੀ ਬਹੁਤ ਮਾੜੀ ਹਾਲਤ ਸੀਗੀ। ਅਸੀਂ ਵੀ ਢਾਈ ਤਿੰਨ ਸਾਲ ਪਹਿਲਾਂ ਇੱਥੇ ਆਉਂਦੇ ਰਹੇ ਹਾਂ, ਗੇੜਾ ਵੀ ਮਾਰਦੇ ਰਹੇ ਹਾਂ ਅਤੇ ਜਿਹੜਾ ਪੈਲ ਤੋਂ ਆਪਾਂ ਬੀਜੇ ਤੋਂ ਪੈਲ ਆਉਂਦਾ ਸੀ ਰੋਡ, ਉਹਦੀ ਬਹੁਤ ਮਾੜੀ ਹਾਲਤ ਸੀਗੀ। ਘੱਟੋ ਘੱਟ ਵੀਹ ਮਿੰਟ ਲੱਗ ਜਾਂਦੇ ਸੀ ਆਉਣ ਨੂੰ, ਪੰਜ ਮਿੰਟ ਦਾ ਰਸਤਾ ਵੀਹ ਮਿੰਟ ਲੱਗ ਜਾਂਦੇ ਸੀਗੇ। ਅੱਜ ਮਲੌਦ ਵਾਲੀ ਰੋਡ 'ਤੇ ਚੜ੍ਹੇ, ਉਹ ਵੀ ਬਹੁਤ ਵਧੀਆ ਰੋਡ ਹੈ। ਜਿਹੜੀ ਰਾੜਾ ਸਾਹਿਬ ਕਢਾਣੀ ਹੋ ਕੇ ਉਹ ਰੋਡ ਆਉਂਦੀ ਹੈ, ਉਹ ਵੀ ਬਹੁਤ ਵਧੀਆ ਰੋਡ। ਮੈਂ ਭਰਾ ਨੂੰ ਵਧਾਈ ਦੇਵਾਂਗਾ ਕਿਉਂਕਿ ਰੋਡ ਦਾ ਕੰਮ ਸਾਡੇ ਐਮ ਐਲ ਏ ਸਾਹਿਬ ਨੇ ਕੀਤਾ, ਬਹੁਤ ਵਧੀਆ ਕੀਤਾ। ਜਿੰਨੇ ਕੰਮ ਇਹਨਾਂ ਨੇ ਆਪਣੇ ਹਲਕੇ 'ਚ ਕੀਤੇ ਆ, ਉਹ ਵਾਕਈ ਸ਼ਲਾਘਾਯੋਗ ਕੰਮ ਕੀਤੇ ਆ। ਬਾਕੀ ਅੱਜ ਜਿਹੜਾ ਪਿੰਡਾਂ 'ਚ ਆਪਣੀ ਪਾਰਟੀ ਦੇ ਕੈਂਡੀਡੇਟਾਂ ਲਈ, ਜਿਵੇਂ ਮੈਂ ਜਾ ਰਿਹਾ, ਮੈਂ ਕੈਂਡੀਡੇਟ ਹਾਂ, ਸਾਡੇ ਐਮ ਐਲ ਏ ਸਾਹਿਬ ਵੀ ਪਿੰਡਾਂ 'ਚ ਜਾ ਰਹੇ ਆ ਅਤੇ ਅੱਜ ਬਹੁਤ ਵਧੀਆ ਰਿਸਪੌਂਸ ਪਿੰਡਾਂ 'ਚ ਮਿਲ ਰਿਹਾ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਦੋ ਸਾਲ ਦੇ ਵਿੱਚ ਜੋ ਐਜੂਕੇਸ਼ਨ 'ਤੇ ਕੰਮ ਕੀਤਾ, ਜੋ ਸਿਹਤ ਸੇਵਾਵਾਂ 'ਚ ਹੈਲਥ 'ਤੇ ਜਿਹੜੇ ਜੋਬ ਮਿਲੀਆਂ ਨੇ, ਤਰਤਾਲੀ ਤਰਤਾਲੀ ਹਜ਼ਾਰ ਦੇ ਕਰੀਬ ਜੋਬ ਮਿਲੀਆਂ ਨੇ ਅਤੇ ਬਾਕੀ ਜਿਹੜੇ ਕੰਮ ਆਉਣ ਵਾਲੇ ਟਾਈਮ 'ਚ ਸਾਡੇ ਭਗਵੰਤ ਮਾਨ ਜੀ ਨੇ ਕਰਨੇ ਆ। ਅਤੇ ਜਿਵੇਂ ਜੱਟ ਨੂੰ ਪਹਿਲਾਂ ਪਾਣੀ ਨਹੀਂ ਸੀ ਮਿਲਦਾ ਖੇਤਾਂ 'ਚ, ਲਾਈਟ ਨਹੀਂ ਸੀ ਆਉਂਦੀ, ਅੱਜ ਉਹਨਾਂ ਨੂੰ ਪ੍ਰੋਪਰ ਪਾਣੀ ਵੀ ਮਿਲਦਾ ਅਤੇ ਬਿਜਲੀ ਮਿਲਦਾ। ਅਤੇ ਜਿਹੜਾ ਜ਼ੀਰੋ ਬਿੱਲ ਦਾ ਜਿਹੜਾ ਜ਼ੀਰੋ ਬਿੱਲ ਦਾ ਹਰ ਪਿੰਡ 'ਚ ਬਹੁਤ ਵੱਡਾ ਅਸਰ ਹੈ। ਜਿੱਥੇ ਪੰਜ ਸੌ ਘਰ ਹੈ, ਉੱਥੇ ਚਾਰ ਸੌ ਘਰਾਂ ਨੂੰ ਇਹ ਜ਼ੀਰੋ ਬਿੱਲ ਆ ਰਿਹਾ ਅਤੇ ਬਹੁਤ ਵੱਡਾ ਲੋਕ ਭਗਵੰਤ ਮਾਨ ਜੀ ਦਾ ਵਾਹ ਵਾਹ ਕਰ ਰਹੇ ਹੈ। ਸਾਨੂੰ ਪੂਰੀ ਆਸ ਹੈ ਅਸੀਂ ਪੈਲ ਹਲਕਾ ਸਭ ਤੋਂ ਵਧੀਆ ਵੋਟਾਂ ਨਾਲ ਜਿੱਤਾਂਗੇ, ਕਿਉਂਕਿ ਜੇ ਅਸੀਂ ਜਿੱਤ ਕੇ ਜਾਵਾਂਗੇ ਆਪਣੇ ਫਤਿਹਗੜ੍ਹ ਸਾਹਿਬ ਦੀ ਅਸੀਂ ਆਵਾਜ਼ ਬਣ ਕੇ ਉੱਥੇ ਗੂੰਜਾਂਗੇ ਅਤੇ ਵਧੀਆ ਕੰਮ ਕਰਾਂਗੇ।
ਜੀਪੀ ਸਾਹਿਬ, ਭਾਰਤ ਦੀ ਅੱਜ ਦੀ ਡੈਮੋਕ੍ਰੇਸੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਅੱਜ ਦੀ ਤੁਸੀਂ ਦੇਖ ਰਹੇ ਹੋ, ਕਿਉਂਕਿ ਜੋ ਭਗਵੰਤ ਜੋ ਭਗਵੰਤ ਮਾਨ ਜੀ ਅੱਜ ਪਹਿਲਾਂ ਜਦੋਂ ਮੈਂਬਰ ਪਾਰਲੀਮੈਂਟ ਸੀਗੇ, ਉਹ ਉੱਥੇ ਲੜਾਈ ਲੜੀ ਹੈ ਮੋਦੀ ਦੇ ਖਿਲਾਫ। ਉਹਨਾਂ ਨੇ ਅੱਠ ਸਾਲ ਉੱਥੇ ਮੈਂਬਰ ਪਾਰਲੀਮੈਂਟ ਰਹੇ ਹੈ ਅਤੇ ਬਹੁਤ ਵੱਡੀ ਲੜਾਈ ਉਹਨਾਂ ਨੇ ਲੜੀ ਹੈ। ਅਤੇ ਅੱਜ ਜਿਹੜੇ ਮੋਦੀ ਜੀ ਨੇ, ਉਹਨਾਂ ਨੇ ਜਿਵੇਂ ਅੱਜ ਪਹਿਲਾਂ ਪੰਜਾਬ 'ਚ ਹਮੇਸ਼ਾ ਹੀ ਪੰਜਾਬ 'ਤੇ ਧੱਕਾ ਕੀਤਾ, ਚਾਹੇ ਉਹਨਾਂ ਤਿੰਨ ਕਾਨੂੰਨ ਬਣਾਏ ਜਿਹੜੇ ਆਪਣੇ ਕਿਸਾਨਾਂ ਦੇ ਵਿਰੋਧੀ ਸੀਗੇ, ਕਦੇ ਐਮ ਐਸ ਪੀ ਨੂੰ ਬ- ਬੰਦ ਕਰਨ ਦੀ ਕੋਸ਼ਿਸ਼ ਕੀਤੀ, ਕਦੇ ਪੰਜਾਬ ਦੇ ਜਿਹੜੇ ਪੈਸੇ ਹੈ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਅਤੇ ਅੱਜ ਦਾ ਜਿਹੜਾ ਟਾਈਮ ਹੈਗਾ, ਜ- ਅੱਜ ਦਾ ਟਾਈਮ ਜੇ ਪੂਰੇ ਪੰਜਾਬ 'ਚ ਜਾਂ ਦਿੱਲੀ 'ਚ ਆਮ ਆਦਮੀ ਪਾਰਟੀ ਦਾ ਉੱਥੇ ਪੂਰਾ ਮਾਹੌਲ ਬਣ ਚੁੱਕਾ। ਸਾਨੂੰ ਪੂਰੀ ਆਸ ਹੈ ਵੀ ਇਸ ਘੱਟੋ ਘੱਟ ਜਿੰਨੇ ਦੀ ਭਾਈਵਾਲ ਸਰਕਾਰ ਲ- ਇਲੈਕਸ਼ਨ ਲੜ ਰਹੇ ਹੈ, ਚਾਹੇ ਅਖਿਲੇਸ਼ ਯਾਦਵ ਹੈ, ਚਾਹੇ ਲਾਲੂ ਜੀ ਦਾ ਬੇਟਾ ਹੈ, ਚਾਹੇ ਮਮਤਾ ਬੈਨਰਜੀ ਉਹਨਾਂ ਨੇ, ਅਤੇ ਅੱਜ ਸਾਨੂੰ ਪੂਰੀ ਆਸ ਹੈ ਜੀ ਸਾਢੇ ਤਿੰਨ ਸੌ ਦੇ ਕਰੀਬ ਅਸੀਂ ਸੀਟਾਂ ਜਿੱਤਾਂਗੇ ਅਤੇ ਅਸੀਂ ਜੇ ਆਪਣੀ ਸਰਕਾਰ ਬਣਾਵਾਂਗੇ, ਅਸੀਂ ਆਪਣੇ ਫਤਿਹਗੜ੍ਹ ਸਾਹਿਬ ਲਈ ਵਧੀਆ ਕੰਮ ਕਰਾਂਗੇ, ਪੰਜਾਬ ਲਈ ਵਧੀਆ ਕੰਮ ਕਰਾਂਗੇ, ਅਸੀਂ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਵਾਂਗੇ।
ਪਿੰਡਾਂ ਦੇ ਵਿੱਚ ਚੋਣ ਮੁਹਿੰਮ ਕੀਤੀ ਹੈ ਅਤੇ ਬਹੁਤ ਲੋਕਾਂ ਨੇ ਹੁੰਗਾਰਾ ਦਿੱਤਾ, ਬਹੁਤ ਪਿਆਰ ਦਿੱਤਾ, ਬਹੁਤ ਸਤਿਕਾਰ ਦਿੱਤਾ, ਬਹੁਤ ਵੱਡੇ ਇਕੱਠ ਹੋਏ ਨੇ। ਹਾੜੀ ਦਾ ਸੀਜ਼ਨ ਚੱਲ ਰਿਹਾ, ਫਿਰ ਵੀ ਲੋਕ ਘਰਾਂ ਚੋਂ ਬਾਹਰ ਨਿਕਲ ਰਹੇ ਨੇ। ਇਹਦਾ ਮਤਲਬ ਲੋਕ ਸਾਡੇ ਨਾਲ ਨੇ। ਜੋ ਅਸੀਂ ਦੋ ਸਾਲ ਕੰਮ ਕੀਤੇ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ 'ਤੇ ਮੋਹਰ ਲਾਈ ਹੈ ਔਰ ਮੈਨੂੰ ਪੂਰੀ ਆਸ ਤੇ ਉਮੀਦ ਹੈ ਪੰਜਾਬ ਦੇ ਵਿੱਚ ਅਸੀਂ ਤੇਰ੍ਹਾਂ ਜ਼ੀਰੋ ਦੇ ਨਾਲ ਵੱਡੀ ਲੀਡ ਜਿੱਤਾਂਗੇ।
ਐਮਐਲਏ ਸਾਹਿਬ, ਜਿਹੜੀਆਂ ਤੁਹਾਡੀਆਂ ਸਮੱਸਿਆਵਾਂ ਨੇ ਤੁਸੀਂ ਇਹਨਾਂ ਨੂੰ ਵੀ ਦੱਸੀਆਂ ਹੋਣਗੀਆਂ, ਜਿਸ ਤਰ੍ਹਾਂ ਸੀਵਰੇਜ ਦੀ ਸਮੱਸਿਆ ਵੱਡੀ ਆ ਜਾਂ ਕਮਿਊਨਿਟੀ ਹਾਲ ਦੀ ਵੱਡੀ ਆ, ਕੀ ਇਹਨਾਂ ਨੇ ਆਸ਼ਵਾਸਨ ਦਵਾਇਆ ਜਾਂ ਹਸਪਤਾਲ ਦੀ ਸਮੱਸਿਆ ਵੀ ਇਹਨਾਂ ਨੂੰ ਐਮਪੀ ਬਣਨ ਤੋਂ ਬਾਅਦ ਉਹਨਾਂ ਨੂੰ ਤੁਰੰਤ ਹੱਲ ਕਰ ਦਿੱਤਾ ਜਾਏਗਾ?
ਨਹੀਂ, ਉਹ ਜਿਹੜੀਆਂ ਸਮੱਸਿਆਵਾਂ ਨੇ, ਦੇਖੋ ਪੰਜਾਬ ਲੈਵਲ ਦੀਆਂ ਸਮੱਸਿਆਵਾਂ ਨੇ, ਉਹ ਅਸੀਂ ਆਲਰੇਡੀ ਸਾਰਾ ਕੁਛ ਪਾਇਆ ਹੋਇਆ ਔਨ the pipeline ਹੈ। ਪਰ ਇੱਕ ਮੇਨ ਵੱਡੀ ਗੱਲ ਹੈ, ਉਹ ਜੇ ਅਸੀਂ ਇਹਨਾਂ ਤੋਂ ਵਿਸ਼ਵਾਸ ਲਿਆ ਵਾ, ਜਿਹੜਾ ਸਾਡਾ ਨਾਰਦਰਨ ਹਾਈਵੇ ਆ, ਇਹਦੇ 'ਤੇ ਪੁਲ ਲੱਗਣਾ। ਪੰਜ ਸਾਲ ਮੈਂ ਕਹਿੰਦਾ ਕਿ ਜਿਹੜੀ ਕਾਂਗਰਸ ਦੇ ਐਮ ਪੀ ਸੀਗੇ, ਉਹਨੇ ਇੱਕ ਵਾਰ ਵੀ ਲੋਕ ਸਭਾ ਦੇ ਵਿੱਚ ਸਾਡੇ ਇਸ ਪੁਲ ਸੰਬੰਧੀ ਆਵਾਜ਼ ਨਹੀਂ ਉਠਾਈ। ਮੈਂ ਆਪਣੇ ਵੀਰ ਨੂੰ ਇਹ ਪਹਿਲੀ ਮੰਗ ਕੀਤੀ ਆ ਕਿ ਭਾਈ ਉੱਥੇ ਜਾ ਕੇ ਸਭ ਤੋਂ ਪਹਿਲਾਂ ਇਸ ਪੁਲ ਦੀ ਤੁਸੀਂ ਆਵਾਜ਼ ਉਠਾਉਣੀ ਹੈ ਅਤੇ ਮੈਨੂੰ ਆਸ ਅਤੇ ਉਮੀਦ ਹੈ ਕਿ ਅਸੀਂ ਇਹ ਜਿਹੜਾ ਪੁਲ ਆ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਜਲਦੀ ਇਹਨੂੰ ਚਾਲੂ ਕਰਾਵਾਂਗੇ, ਕਿਉਂਕਿ ਇਹਦੇ ਨਾਲ ਇਕੱਲਾ ਸਾਡਾ ਇਹ ਹਲਕੇ ਨੂੰ ਨਹੀਂ ਫਾਇਦਾ ਹੋਣਾ, ਇਹ ਪੂਰੇ ਮਾਲਵੇ ਨੂੰ ਜੁੜਦਾ ਵਾ ਜਿਹੜਾ ਇਹ ਹਾਈਵੇ ਆ, ਨਾਰਦਰਨ ਹਾਈਵੇ ਕਹਿੰਦੇ ਆ। ਔਰ ਅਸੀਂ ਇਹਦੇ ਲਈ ਪੂਰਾ ਜ਼ੋਰ ਲਾਵਾਂਗੇ। ਹਲਕੇ ਦੇ ਵਿੱਚ ਅਸੀਂ ਵੱਡੇ ਪ੍ਰੋਜੈਕਟ ਲੈ ਕੇ ਆਵਾਂਗੇ। ਸਾਡੇ ਇਸ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਕੋਈ ਵੱਡਾ ਮੈਡੀਕਲ ਕਾਲਜ ਨਹੀਂ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹ ਮੈਡੀਕਲ ਕਾਲਜ ਜਿਹੜਾ ਉਹ ਲੈ ਕੇ ਆਈਏ। ਵੱਡੇ ਵੱਡੇ ਪ੍ਰੋਜੈਕਟ ਅਸੀਂ ਲੈ ਕੇ ਆਵਾਂਗੇ।
Thank you.